ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਸਾਬਕਾ ਫੌਜੀ ਦੇ ਨਾਲ ਕੁੱਟਮਾਰ ਦਾ ਮਾਮਲਾ ਲਗਾਤਾਰ ਗਰਮਾਇਆ ਹੋਇਆ ਹੈ। ਲੋਕਾਂ ਦੀ ਭੀੜ ਜਦੋਂ ਥਾਣੇ ਪਹੁੰਚਦੀ FIR ਦਰਜ ਕਰਵਾਉਣ ਤਾਂ ਪੁਲਿਸ ਦੇ ਅਧਿਕਾਰੀ ਤੇ ਲੋਕ ਆਹਮੋ ਸਾਹਮਣੇ ਹੋ ਜਾਂਦੇ ਨੇ। ਕਾਫੀ ਜਿਹੜਾ ਹੰਗਾਮਾ ਹੋਇਆ ਹੈ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਦਰਅਸਲ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਵਿੱਚ ਕੁਝ ਮਾਈਨਿੰਗ ਕਰਦੇ ਲੋਕਾਂ ਵੱਲੋਂ ਪਿੰਡ ਦੇ ਸਾਬਕਾ ਫੌਜੀ ਕੈਪਟਨ ਮਨੋਹਰ ਕੁਮਾਰ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਦੇ ਵਿਰੋਧ ਵਿੱਚ ਇਲਾਕੇ ਦੇ ਲੋਕਾਂ ਵੱਲੋਂ ਅਤੇ ਸਮਾਜਿਕ ਸੰਗਠਨਾਂ ਵੱਲੋਂ ਵਿਰੋਧ ਵਿੱਚ ਤਲਵਾੜਾ ਹਿਮਾਚਲ ਰੋਡ ਵੀ ਬੰਦ ਕਰ ਦਿੱਤਾ, ਜਿਸ ਦੇ ਬਾਅਦ ਪੁਲਿਸ ਤੇ ਲੋਕਾਂ ਵਿੱਚ ਹਾਲਾਂਕਿ ਸਮਝੌਤਾ ਹੋ ਜਾਂਦਾ ਹੈ। ਪੁਲਿਸ ਵੱਲੋਂ ਕਿਹਾ ਗਿਆ ਕਿ ਮਾਮਲੇ ਤੇ ਕਾਰਵਾਈ ਕੀਤੀ ਜਾਵੇਗੀ। ਸੋ ਲੋਕਾਂ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਨਾਲ ਵੀ ਕਾਫੀ ਤਿੱਖੀ ਬਹਿਸ ਲੋਕਾਂ ਦੀ ਹੁੰਦੀ ਹੈ ਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਸੀ। ਤੇ ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਤੇ ਪੂਰਾ ਮਾਮਲਾ ਜਾਣ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਗੱਲ ਸੱਚੀ ਹੋਏਗੀ, ਸੱਚ ਦੇ ਨਾਲ ਖੜੇ ਹੋਵਾਂਗੇ।
ਬਿਲਕੁਲ।
ਕਹਿੰਦੇ ਹੁੰਦੇ ਤੁਹਾਨੂੰ।
ਇੱਕ ਮਿੰਟ ਪਰਮਾਰ ਜੀ, ਪਰਮਾਰ ਜੀ, ਇੱਕ ਮਿੰਟ। ਦੇਖੋ, ਇਦਾਂ ਜੇ ਤੁਸੀਂ ਬਾਰ-ਬਾਰ ਕਿਸੇ ਨੇ ਗੱਲ ਕਰਨੀ ਹੈ, ਫਿਰ ਗੱਲ ਨਹੀਂ ਉਹ ਚੱਲਣੀ। ਨਹੀਂ, ਇੱਕ ਮਿੰਟ, ਨਹੀਂ, ਇੱਥੇ ਖੜੇ ਰਹੋ ਤੁਸੀਂ, ਹੁਣ ਜਵਾਬ ਹੀ ਦੇਣਾ। ਨਹੀਂ ਨਹੀਂ, 2 ਮਿੰਟ ਬੈਠੋ, ਬੈਠੋ ਤੁਸੀਂ, ਬੈਠੋ।
ਸਾਰੇ ਬੈਠੋ, ਸਾਰੇ।
ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਹੈਗੇ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਤੇ ਸਾਡੇ ਕੈਪਟਨ ਮਨੋਹਰ ਤੇ ਜਾਨਲੇਵਾ ਅਟੈਕ ਹੋਇਆ ਸੀਗਾ। ਅਸੀਂ ਉਹਦੀ FR ਕਰਾਉਣ ਵਾਸਤੇ ਇਕੱਠੇ ਹੋਏ ਸੀ। ਪਹਿਲੇ ਵੀ ਸਾਡੇ ਆਗੂ ਦੇ ਉੱਪਰ ਅਟੈਕ ਹੋਇਆ ਸੀ, ਕੋਈ ਸਾਨੂੰ ਉਹਦਾ ਰਿਜ਼ਲਟ ਨਹੀਂ ਦਿੱਤਾ। ਅੱਜ ਸਾਡੇ ਉੱਪਰ ਧੱਕਾ ਹੋ ਕੇ, ਧੱਕਾ ਕਰਕੇ ਸਾਨੂੰ ਲੈ ਕੇ ਜਾ ਰਹੇ ਨੇ।
ਅਧਿਕਾਰੀਆਂ ਨੂੰ ਉਠਾ ਲਿਆ ਗਿਆ, ਜ਼ਬਰਦਸਤੀ ਕੀਤੀ ਗਈ, ਕਿਸ ਤਰ੍ਹਾਂ ਦਾ ਦੇਖਦੇ ਹੋ?
ਗੱਲ ਇਹ ਹੈ ਕਿ ਧਰਨਾ ਕੱਲ੍ਹ ਦਾ ਚੱਲਦਾ ਪਿਆ, ਉਹਨਾਂ ਦੀ ਜੈਨੂਅਨ ਡਿਮਾਂਡ ਹੈ ਕਿ ਜਿਹੜਾ ਹੈ ਬਣਦੀ ਕਾਰਵਾਈ ਦੋਸ਼ੀਆਂ ਦੀ ਕੀਤੀ ਜਾਏ ਔਰ ਸਾਡਾ ਸਮਰਥ ਅਧਿਕਾਰੀ ਚਾਹੇ ਡੀਸੀ ਸਾਹਿਬ ਨੂੰ ਚਾਹੇ ਏਡੀ ਸਾਹਿਬ ਆ ਕੇ ਸਾਡੀ ਗੱਲ ਤੋਂ ਅਸੀਂ ਧਰਨਾ ਚੁੱਕ ਲੈਂਦੇ ਹਾਂ। ਹੁਣ ਜਿਹੜਾ ਤੁਹਾਡੀ ਧੱਕਾਸ਼ਾਹੀ ਤੁਹਾਡੇ ਸਾਹਮਣੇ ਹੋਈ ਹੈ, ਇਹ ਤੁਸੀਂ ਆਪਣੇ ਆਪ ਦੇਖ ਰਹੇ ਹੋ, ਬਿਲਕੁਲ ਗਲਤ ਹੈ।
ਤੇ